ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌ ਤੋਂ ਕਰਾਂਗੇ ਜੀ ਕਵਰ। ਬਾਈ ਬੱਗੇ ਕੋਲੇ ਪਹੁੰਚੇ ਹਾਂ। ਬੈੜਾਂ ਦਿਖਾਵਾਂ ਤੁਹਾਨੂੰ ਦੋ, ਇੱਕ ਗੱਭਣ ਤੇ ਇੱਕ ਦਿਖਾਵਾਂ ਜਰਸੀ ਸੂਈ ਸਵਾਈ। ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਬੱਗੇ?
ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
98761 ਜੀ 24670।
98761 ਤੇ 24670।
24 70।
ਪਿੰਡ ਆਪਣਾ ਜੀ?
ਪਿੰਡ ਚੌਕੇ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆ।
ਤਹਿਸੀਲ ਆ ਗਈ ਬਾਲਿਆਂ ਵਾਲੀ, ਨੇੜੇ ਬਾਈ।
ਨੇੜੇ ਖੋਖਰ ਵੀ ਨੇੜੇ ਆ ਬਾਈ, ਰੜ ਵੀ ਨੇੜੇ ਆ, ਸ਼ਹਿਰ ਰਾਮਪੁਰਾ ਵੀ ਨੇੜੇ ਆ, ਤਪਾ ਵੀ ਨੇੜੇ ਆ ਆਪਾਂ ਨੂੰ।
ਓਕੇ, ਤੇ ਅੱਜ ਬੱਗੇ ਫਿਰ ਕਿੰਨੇ ਜਾਨਵਰ ਆ?
ਦੋ ਬੈੜਾਂ ਬਾਈ, ਆ ਰਾਸ ਵੀ ਆ ਜਰਸੀ, ਇਹ ਤਿੱਲ ਆਉ।
ਤਿਲ ਆ, ਓਕੇ।
ਹਾਂ ਹਾਂ।
ਤੇ ਲਈ ਚਾਰ ਥਣ ਕਰਕੇ ਹੀ ਤਿਲ ਨਿਕਲੇ।
ਨਿਕਲੀ ਤਿੱਲ, ਹਾਂ।
ਓਕੇ, ਤੇ ਜਿਹੜੀ ਬੈੜ ਮਗਰ ਬੱਚੀ ਆ ਗਈ,
ਮਗਰ ਬੱਚੀ ਇਹਦੇ ਜੇਰ ਜੂਰ ਓਕੇ ਆ, ਤੜਕੇ 14 3 3.5 ਕਿਲੋ ਦੁੱਧ।
ਖੋਲੋ ਜੀ, ਕਿੱਥੋਂ ਕਿੱਥੇ ਦੁੱਧ ਨੂੰ ਜਾ ਤੇ ਕਿਹੜਾ ਸੂਆ ਬਾਈ?
ਬਾਈ ਦੁੱਧ ਤਾਂ ਦੇ ਦੂ, ਦੁੱਧ ਤਾਂ ਦੇ ਦੂ 20 ਕਿਲੋ ਬੱਚੀ ਯਾਰ।
ਜੇਰ ਜੱਪੇ ਦੀ ਕੰਪਲੀਟ ਹੋ ਗਈ।
ਸਾਰਾ ਕੁਝ ਆਪਣੇ ਕੋਲ ਵੀਡੀਓ ਹੈਗੀ ਬਾਈ ਸਾਰੇ ਕਾਸੇ ਦੀ ਫੁੱਲ।
ਓਕੇ ਜੀ, ਜੇਰ ਜੱਪੇ ਦੀ ਕੰਪਲੀਟ ਤੇ ਛੋਟਾ ਜਿਹਾ ਰੇਟ ਹੋਊਗਾ ਇਹਦਾ ਅੱਜ।
ਹਾਂ, ਤਿੰਨ ਤਿੰਨ ਥਣਾਂ ਦੀ ਫੁੱਲ ਗਰੰਟੀ।
ਮਗਰ ਫਿਰ ਬੱਚੀ ਬਹੁਤ ਵਧੀਆ ਦੇਤੀ ਹਨਾ, HF ਬੱਚੀ ਦੇਗੀ ਹਨਾ।
ਬਹੁਤ ਟੌਪ ਦੀ ਬੱਚੀ ਬਾਈ। ਹਾਂ, ਮੱਛੀ ਦਾ ਲੇਖਾ ਹੀ ਕੋਈ ਨਹੀਂ।
ਆਹ ਦੇਖੋ ਜੀ, ਕੱਦ ਕਾਠ ਪੂਰਾ ਤੇ ਜਰਸੀ ਦੇ ਵਿੱਚ ਆ ਗਈ।
ਹੂੰ
ਤੇ ਜੇ ਚਾਰ ਥਣ ਹੁੰਦੇ ਗੱਲ ਹੋਰ ਹੋਣੀ ਸੀ।
ਹੂੰ। ਤੇ ਤਾਂ ਬਾਲੇ ਰੁਪਈਆਂ ਦੀ ਬੱਚੀ ਲੈਤੀ, ਬਾਲੇ ਰੁਪਈਆਂ ਦੀ ਆਪਾਂ।
ਚਲੋ ਕੋਈ ਗੱਲ ਨਹੀਂ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ ਤੇ ਵਿੱਚ ਜਰਸੀ ਦੇ ਵਿੱਚ ਦੋਨੇ ਚੀਜ਼ਾਂ ਐਰ ਸ਼ਹਿਰ ਦਾ ਹੀ ਮਿਕਸ ਆ ਹਨਾ।
ਹਾਂ, ਐਰ ਸ਼ਹਿਰ ਤੇ ਹਾਂ ਜਮਾ ਬਾਈ।
ਆਹ ਦੇਖੋ ਜੀ,
ਹੂੰ। ਤਾਜੀ ਸੂਈ, ਚੋਣ ਚੂਣ ਦੀ ਇੱਕ ਨੰਬਰ।
ਆਹ ਦੇਖੋ ਜੀ, ਤਾਜੀ ਸੂਈ ਵੀ, ਧਾਰਾਂ ਧੁਰਾਂ ਦੀ ਇੱਕ ਨੰਬਰ। ਕਿਸੇ ਪਾਸੇ ਜਿਹੜਾ ਸਾਫ਼ ਜਾਲਾ ਹੁੰਦਾ ਉਹ ਵੀ ਦੇਗੀ।
ਤਿੰਨ ਥਣ ਤਾਂ ਯਾਰ ਟੌਪ ਦੇ ਆ। ਹਾਂ, ਤਿੰਨ ਥਣਾਂ ਦੀ ਫੁੱਲ ਗਾਰੰਟੀ ਆਪਣੀ।
ਤਿੰਨ ਥਣਾਂ ਦੀ ਫੁੱਲ ਗਾਰੰਟੀ। ਤੇ ਕਿੱਥੋਂ ਕੁ ਤੱਕ ਬਈ ਬੱਗੇ ਤਿੰਨਾਂ ਥਣਾਂ ਚੋਂ ਦੁੱਧ ਨੂੰ ਜਾਊ ਦੇ ਦੂਗੀ ਹਨਾ।
ਹੂੰ। ਬਾਈ ਦੁੱਧ ਤਾਂ 20 ਕਿਲੋ ਦੇ ਦੂ ਯਾਰ ਬੈੜਾ ਆਰਾਮ ਨਾਲ। ਭਾਂਡਾ ਭੁੰਡਾ ਬਾਹਲਾ ਤਾਂ ਬਹੁਤ ਚੰਗੀ ਬੈੜਾ ਯਾਰ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਤੇ ਮੈਂ ਕਹਿੰਦਾ ਤਾਂ ਲਾਈ ਫਿਰਦੀ ਆ ਲੇਵਾ ਦਾ ਹਨਾ।
ਬਾਈ ਜਿਹੜਾ ਮਰਜ਼ੀ ਯਾਰ ਆ ਜੇ ਬੰਦਾ, ਅੱਗੇ ਧਾਰਾ ਮਾਰ ਕੇ ਲੈ ਜੇ।
ਚਲੋ ਮਾਰੋ ਜੀ ਧਾਰਾਂ।
ਹਾਂ, ਪੂਰੀ ਟੌਪ ਦੀ ਬਾਈ, ਜਮਾ ਤਾਂ ਬੱਚੀ ਬਾਜਨ ਬੁਜਨ ਦੇਖ ਤੂੰ।
ਤੇ ਮਗਰ ਆ ਗਈ ਬੱਚੀ ਬਹੁਤ ਪਿਆਰੀ ਹਨਾ। ਆਇਓ ਮਾੜੀ ਬੱਚੀ। ਆਹ ਦੇਖੋ ਜੀ, ਮੈਂ ਕਹਿੰਦਾ ਜਿਹਨੇ ਪਾਲਣੀ ਆ ਬੱਚੀ ਹਨਾ, ਉਹਦੇ ਵਾਸਤੇ
ਹੁਣ ਝਕਾ ਗਈ ਹਟੇ ਐ। ਹੂੰ। ਜੇ ਕੋਈ ਬੱਚੀ ਛੱਡੂ ਆਪਾਂ ਬੱਚੀ ਵੀ ਰੱਖ ਲਾਂ 5000 ਦੀ।
ਬੱਚੀ ਬਹੁਤ ਚੰਗੀ ਹੈ ਹਨਾ।
ਹਾਂ
ਚਲੋ ਲਾਓ ਫਿਰ, ਕਿਉਂਕਿ ਜਿਹੜੀ ਕੁਆਲਿਟੀ ਵਾਲੀ ਚੀਜ਼ ਹੁੰਦੀ ਆ ਉਹ ਰੱਖੀ ਜਾਂਦੀ ਹੈ।
ਦੇਖ ਬਾਈ,
ਦੇਖੋ ਬੱਚੀ, ਦੇਖੋ ਮੋਟੇ ਮੋਟੇ ਹੱਡਾਂ ਪੈਰਾਂ ਦੀ ਹੈ ਹਨਾ।
ਬਾਹਲਾ ਚੰਗੀ ਬਾਹਲੀ ਪਲੀ ਆ ਯਾਰ, ਵਜਨ ਵਜਨ ਬਹੁਤ ਆ ਬੈਠ ਬੱਚੀ ਦਾ।
ਆਹ ਦੇਖੋ ਜੀ, ਧਾਰਾਂ ਧੁਰਾਂ ਇੱਕ ਨੰਬਰ ਆ। ਥੱਲੇ ਤਾਂ ਫਿਰ ਨਲਕਾ ਹੀ ਆ ਹਨਾ।
ਤਿੰਨਾਂ ਸਾਲਾਂ ਦਾ ਬਾਈ ਫੁੱਲ ਗਾਰੰਟੀ ਆ ਯਾਰ।
ਆਹ ਦੇਖੋ ਜੀ, ਤੀਜੇ ਥਣ ਦੀ ਧਾਰ, ਥੱਲੇ ਤਾਂ ਇੱਕ ਨੰਬਰ ਆ ਹਨਾ
ਤਿੰਨਾਂ ਸਾਲਾਂ ਦਾ ਬਾਈ ਯਾਰ ਕੋਈ ਹੱਥ ਨਾ ਆਵੇ ਬੰਦਾ ਯਾਰ।
ਜੀ।
ਹਾਂ,
ਉਹ ਚ ਇੱਕ ਦੋ ਧਾਰਾਂ ਤੁਹਾਨੂੰ ਜ਼ਰੂਰਤ ਕਹਿ ਹੀ ਦਿੱਤਾ ਹਨਾ ਵੀ ਤਿਲ ਆ।
ਆਪਾਂ ਤਿੱਲ ਕਹਿੰਦਾ ਯਾਰ, ਤਿੱਲ ਕਰਕੇ ਦੇਣੀ ਅਗਲੇ ਨੂੰ।
ਤੇ 20 ਕਿਲੋ ਦੁੱਧ ਬਾਈ ਕਹਿੰਦਾ ਵਾਕਈ ਇਹਨੇ ਕੱਢਣਾ, ਤੇ ਨਹੀਂ ਜੇ ਚਾਰੇ ਥਣ ਹੁੰਦੇ ਤਾਂ ਜ਼ਿਆਦਾ ਵੀ ਕੱਢ ਦਿੰਦੇ।
ਫੁੱਲ ਗਾਰੰਟੀ ਹੋ ਜਾ ਦੁੱਧ ਦੀ ਬੈੜ ਦੀ। ਫੇਰ ਤਾਂ ਬਾਹਲੀ ਚੰਗੀ ਬੈੜ ਸੀ ਬਾਈ ਯਾਰ, ਕਿਹੜਾ ਹੁੰਦਾ ਏਡੀ ਬੈੜ ਯਾਰ, ਦੇ ਬਾਦੂ ਬਾ ਦੇਖ ਤੂੰ ਸੂਤ ਇੱਕ ਲਾਈ ਬੈਠਾ।
ਤੇ ਪੈਸੇ ਬਾਈ ਫਿਰ ਇਹਦੇ ਕਿੰਨੇ ਆਪਾਂ ਲੈਣ ਦੇਣ ਜੇ ਦੱਸ ਦਿਓ ਅੱਜ।
ਮੈਂ ਮੁੱਲ ਤਾਂ ਕਿੰਨਾ ਕਰ ਲਾ, 48,000 ਦੀ ਦੇਣੀ ਹੈ।
48,000 ਦੀ। ਤਿਲ ਆ ਹਨਾ?
ਕਾਟਾ ਬਾਟਾ, ਹਾਂ, ਤਿਲ ਕਰਕੇ ਫੇਰ ਤਾਂ ਨਹੀਂ ਕਿਹੜਾ।
ਅੱਗੇ ਵੀਰੇ ਜਿਹੜੀ ਚਾਪਣ ਵਰਗੀ ਵੈੜ ਆਪਾਂ ਦੇਖੀ ਨੇ, ਬਲੈਕ ਦੇ ਵਿੱਚ ਆ ਗਈ ਹਨਾ?
ਹਾਂ ਹਾਂ, ਇਹ ਬਾਈ ਦੂਜਾ ਸੂਆ ਸੂਣੀ ਹੈ।
ਇਹ ਵੀ ਜਰਸੀ ਚ ਮਿਕਸ ਆ ਗਈ ਹਨਾ?
ਇਹ ਵੀ ਜਰਸੀ ਜਾਂ ਲੇਵਾ ਲੂਆ ਦੇਖ ਤੂੰ ਬੈਠਦਾ।
ਲੇਵਾ ਲੂਆ ਪੂਰਾ ਚੰਗਾ। ਕਿੰਨੇ ਕੁ ਦਿਨ ਕੱਟ ਜੂ ਜੀ?
ਬਾਈ ਦਿਨ ਤਾਂ 2 ਤੋਂ 3।
ਤੇ ਦੁੱਧ ਫਿਰ ਚੰਗਾ ਹੀ ਕੱਢ ਦੋ ਇਹ ਵੀ।
ਦੁੱਧ ਬਾਈ ਇਹ ਵੀ ਦੇ ਦੂ 18-19 ਕਿਲੋ।
18-19 ਕਿਲੋ ਦੁੱਧ ਤੇ ਸੂਆ ਦੂਜਾ ਬਾਈ,
ਦੂਜਾ ਬਾਈ ਰੇ ਨਾਲ ਪਲੀ ਦੇਖ ਤੂੰ ਬੈਠ।
ਪਲੀ ਪੁਲੀ ਵੀ। ਤੇ ਦਿਨ ਕਿੰਨੇ ਕੱਟ ਜੂ ਬਾਈ?
ਬਾਲੀ ਜਾਂ 2 ਤੋਂ 3 ਬਸ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ, ਸੀਲ ਸਾਊ ਪੂਰੀ ਫੁੱਲ ਆ ਹਨਾ?
ਹਾਂ, ਬਾਲੀ ਜਮਾ ਵਜਨ ਵਜਨ ਦੇਖ ਤੂੰ ਬੈਠ।
ਤੇ ਲੇਵਾ ਲੂਆ ਦੇਖ ਕਿੱਥੋਂ ਤੱਕ ਹਨਾ।
ਮਸਾਂ ਤੁਰਦੀ ਆ ਝੂਲ ਝੂਲ। ਜਾਤ ਵਾਲੀ ਬੈੜ ਆ ਯਾਰ ਪੂਰੀ।
ਲੈ ਚਲੋ, ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਅੱਗੇ ਪਿੱਛੇ ਦਾ ਹਵਾਨਾ ਅੱਗੇ ਵੀ ਓਨਾ ਪਿਆ, ਪਿੱਛੇ ਵੀ ਉਹਨਾਂ ਪਿਆ ਹਨਾ।
ਹਾਂ, ਦੇਖ ਝੋਲੀ ਬਾਈ, ਤੁਰਿਆ ਨਹੀਂ ਹੁੰਦਾ ਲੈ ਕੇ ਬੈਠ ਤੋਂ।
ਲੈ ਚਲੋ ਜੀ, ਆਹ ਦੇਖੋ, ਨੇੜੇ ਤੋਂ ਕਰੋ ਚੈੱਕ।
ਠੰਡੀ ਪੂਰੀ ਇੱਕ ਨੰਬਰ
ਠੰਡੀ ਪੂਰੀ ਇੱਕ ਨੰਬਰ ਤੇ ਥਣਾ ਥੁਣਾ ਦੇ ਓਕੇ ਆ ਬਾਈ?
ਜਮਾ ਬਾਈ, ਗਰੰਟੀ ਭਾਰ ਦੀ ਥਣਾਂ ਦੀ ਆਪਣੀ ਜ਼ਿੰਮੇਵਾਰੀ ਵਾਲਾ ਪਿੰਡ ਪਾਸ ਕਰਕੇ ਪੈਸੇ ਦੇ ਦੇ।
ਓਕੇ ਜੀ। ਆਹ ਦੇਖੋ, ਲੇਵਾ ਦੇਖੋ ਜੀ, ਇੱਕ ਨੰਬਰ।
ਹਾਂ, ਕੱਲੀ ਸਾਈ ਪਾ ਦੇ। ਹਾਂ,
ਤੇ ਚਾਰ ਚੁਫੇਰੇ ਦੀਆਂ ਦੋਨੇ ਵਹਿੜਾਂ ਚੰਗੀਆਂ। ਤੇ ਬਾਈ ਕੀ ਰੇਟ ਆ ਗਿਆ ਇਹਦਾ?
ਇਹ 70 ਦੀ ਦੇ ਦਿਆਂਗੇ, ਮਾਨਤਾਨ ਕਰ ਦਿਆਂਗੇ।
ਮਾਨਤਾਨ ਜ਼ਰੂਰ ਕਰਿਓ ਬਾਈ ਨਾਲ ਸੰਪਰਕ। ਨੰਬਰ ਫੇਰ ਬੋਲੀ ਬਾਈ।
98761 ਬਾਈ 24670
98761 24670 ਤੇ ਪਿੰਡ ਚੌਕ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
70। ਹਾਂ।
ਦੋ ਵਹਿੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।